ਪਿੰਡ ਲਖਨਪੁਰਾ ਗਰਚਾਪੱਤੀ ਦੀ ਪੰਚਾਇਤ ਨੇ ਪਿੰਡ ਦੇ ਰਜਵਾਹੇ ਕਿਨਾਰੇ ਨਜਾਇਜ਼ ਤੌਰ ਉੱਤੇ ਝੁੱਗੀਆਂ ਬਣਾ ਕੇ ਰਹਿ ਰਹੇ ਬਿਨਾਂ ਕਿਸੇ ਪਹਿਚਾਣ ਤੋਂ ਪ੍ਰਵਾਸੀ ਪਰਿਵਾਰਾਂ ਨੂੰ ਪਿੰਡ ਵਿੱਚੋਂ ਜਾਣ ਲਈ ਮਤਾ ਪਾਸ ਕਰਕੇ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ ਹੈ। ਇਸ ਫੈਸਲੇ ਤੋਂ ਬਾਅਦ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੇ ਪਿੰਡ ਲਖਨਪੁਰ ਗਰਚਾ ਪੱਤੀ ਛੱਡ ਕੇ ਆਪਣੇ ਰਾਜ ਬਿਹਾਰ ਵਾਪਸ ਜਾਣ ਦਾ ਮਨ ਬਣਾ ਲਿਆ ਹੈ। ਇੱਕ ਪ੍ਰਵਾਸੀ ਔਰਤ ਨੇ ਦੱਸਿਆ ਹੈ ਕਿ ਉਹਨਾਂ ਦੇ ਪਹਿਚਾਣ ਪੱਤਰ ਬਿਹਾਰ ਵਿੱਚ ਹੀ ਰਹਿ ਗਏ ਨੇ। ਦੱਸ ਦਈਏ ਕਿ ਇਹ ਮਾਮਲਾ ਸੋਸ਼ਲ ਮੀਡੀਆ ਉੱਤੇ ਕਾਫੀ ਉੱਭਰ ਕੇ ਸਾਹਮਣੇ ਆਇਆ ਸੀ। ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਲਗਭਗ ਦੋ ਸੌ ਦੇ ਕਰੀਬ ਇਹ ਪ੍ਰਵਾਸੀ, ਜਿਨ੍ਹਾਂ ਵਿੱਚ ਬੱਚੇ, ਬਜ਼ੁਰਗ ਅਤੇ ਨੌਜਵਾਨ ਸ਼ਾਮਲ ਨੇ, ਪਿਛਲੇ ਦੋ ਤਿੰਨ ਸਾਲਾਂ ਤੋਂ ਜੰਗਲਾਤ ਵਿਭਾਗ ਦੀ ਜ਼ਮੀਨ ਉੱਤੇ ਨਜਾਇਜ਼ ਤੌਰ ਉੱਤੇ ਰਹਿ ਰਹੇ ਨੇ। ਇਹਨਾਂ ਲੋਕਾਂ ਦੇ ਕੰਮ ਧੰਦੇ ਬਾਰੇ ਵੀ ਕੋਈ ਜਾਣਕਾਰੀ ਨਹੀਂ ਹੈ ਅਤੇ ਪਿੰਡ ਵਿੱਚ ਨਸ਼ਿਆਂ ਤੇ ਲੁੱਟ ਖੋਹ ਵਰਗੀਆਂ ਅਪ- ਅਪਰਾਧਿਕ ਘਟਨਾਵਾਂ ਦਾ ਡਰ ਬਣਿਆ ਹੋਇਆ ਹੈ। ਪੰਚਾਇਤ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਲੋਕਾਂ ਦੀ ਜਾਂਚ ਕੀਤੀ ਜਾਵੇ ਅਤੇ ਬਿਨਾਂ ਪਹਿਚਾਣ ਤੋਂ ਰਹਿ ਰਹੇ ਇਹਨਾਂ ਲੋਕਾਂ ਨੂੰ ਇੱਥੋਂ ਜਲਦੀ ਉਠਾਇਆ ਜਾਵੇ। ਫਿਲਹਾਲ ਪਿੰਡ ਦੀ ਪੰਚਾਇਤ ਨੇ ਆਪਣੇ ਪੱਧਰ ਉੱਤੇ ਮਤਾ ਪਾਸ ਕਰਕੇ ਇਹਨਾਂ ਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ ਹੈ ਅਤੇ ਪ੍ਰਸ਼ਾਸਨ ਤੋਂ ਵੀ ਮਦਦ ਦੀ ਗੁਹਾਰ ਲਗਾਈ ਗਈ ਹੈ।
ਪੂਰਾ ਮਾਮਲਾ ਇਹ ਹੈ ਜੀ, ਕਿਉਂਕਿ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ ਰਜਵਾਹੇ ਤੇ ਜੀ, ਇਹਨਾਂ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈਗਾ ਜੀ।
ਜੀ।
ਅਸੀਂ ਕਾਫੀ ਦਿਨ ਹੋ ਗਏ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਸੀਂ ਕਿੱਥੋਂ ਆਏ ਆ ਤੇ ਕਿੱਥੇ ਦੇ ਹੈਗੇ ਆ, ਤੇ ਇਹ ਨਾ ਤਾਂ ਸਾਨੂੰ ਦੱਸ ਰਹੇ ਆ ਵੀ ਕਿੱਥੋਂ ਆਏ ਨੇ ਜੀ, ਤੇ ਨਾ ਉੱਥੇ ਦਾ ਪ੍ਰੂਫ ਹੈ ਜੀ ਜਿੱਥੋਂ ਆਏ ਨੇ, ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ।
ਜੀ। ਹਾਂਜੀ। ਜੀ। ਹੂੰ।
ਤੇ ਨੰਬਰ ਦੋ ਜੀ, ਇਹ ਗਲੀਆਂ 'ਚ ਘੁੰਮਦੇ ਨੇ ਸੁਲਫਾ ਸੂਟਾ ਪੀ ਕੇ ਤੇ ਸ਼ਰਾਬ ਪੀ ਕੇ, ਕਿਉਂਕਿ ਸਾਡੇ ਇੱਥੇ ਗਰਾਊਂਡ ਹੈ, ਖੇਡ ਗਰਾਊਂਡ ਹੈ ਜੀ ਪੁਲ ਦੇ ਉੱਪਰ, ਉੱਥੇ ਪੁਲ 'ਤੇ ਸਾਡੇ ਜਵਾਕ ਖੇਡਦੇ ਨੇ ਜੀ ਗਰਾਊਂਡ 'ਚ, ਤੇ ਲੇਡੀ ਸੈਰ ਕਰਨ ਆਉਂਦੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ, ਤੇ ਪੁਲ ਕੇ ਪੁਲ 'ਤੇ ਬੈਠ ਕੇ ਜੀ ਇਹ ਸਿਗਰਟਾਂ ਸੁਗਟਾਂ ਪੀਂਦੇ ਨੇ ਜੀ।
ਤੇ ਕਿੰਨੇ ਟਾਈਮ ਤੋਂ ਬੈਠੇ ਨੇ ਇੱਥੇ ਜੀ?
ਇਹ ਜੀ ਤਕਰੀਬਨ ਹੋ ਗਏ ਦੋ ਤਿੰਨ ਸਾਲ ਜੀ।
ਕਿੰਨੇ ਕੁ ਪਰਿਵਾਰ ਹੋਣਗੇ ਜੀ?
ਪਰਿਵਾਰ ਤਾਂ ਬਾਰਾਂ ਤੇਰਾਂ ਝੁੰਗੀਆਂ ਨਹੀਂ ਹੋਊਗਾ, ਡੇਢ ਡੇਢ ਤੋਂ ਦੋ ਸੌ ਬੱਚੇ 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 ਜੀ, ਬੱਚੇ ਬਜ਼ੁਰਗ।
ਕਿਹੜੀ ਜਗ੍ਹਾ ਤੇ ਬੈਠੇ ਨੇ ਜੀ? ਕੋਈ ਸਰਕਾਰੀ ਜਗ੍ਹਾ ਤੇ?
ਇਹ ਹਾਂਜੀ ਰਜਵਾਹ ਹੈ ਜੀ ਇਹ, ਤੇ ਨਹਿਰੀ ਮਹਿਕਮੇ ਦੀ, ਜੰਗਲਾਤ ਮਹਿਕਮੇ ਦੀ ਜਗ੍ਹਾ ਜੀ ਇਹ।
ਨਹਿਰੀ ਮਹਿਕਮੇ ਜਗ੍ਹਾ ਜੀ।
ਕੰਮਕਾਰ ਕਿੱਥੇ ਕਰਦੇ ਨੇ ਜੀ ਇਹ?
ਕੰਮਕਾਰ ਪਤਾ ਨਹੀਂ ਜੀ, ਆਲੇ ਦੁਆਲੇ ਪਿੰਡਾਂ 'ਚ ਕਰਦੇ ਹੋਣੇ, ਸਾਡੇ ਪਿੰਡ ਤਾਂ ਕਰਦੇ ਨਹੀਂ ਜੀ ਇਹ।
ਅਸੀਂ
ਅਸੀਂ ਥਾਣੇ ਦੇ ਕੇ ਆਏ ਆ ਜੀ ਮਤਾ, ਤੇ ਅੱਜ ਜੰਗਲਾਤ ਮਹਿਕਮੇ ਦਾ ਦਫ਼ਤਰ ਬੰਦ ਸੀ ਸ਼ਨੀਵਾਰ ਕਰਕੇ ਜੀ।
ਹਾਂਜੀ। ਅੱਛਾ ਜੀ।
ਹੁਣ ਅਸੀਂ ਸੋਮਵਾਰ ਸੰਪਰਕ ਕਰਾਂਗੇ ਤੇ ਬਾਕੀ ਫੋਨ ਤੇ ਸੰਪਰਕ ਕਰਾਂਗੇ ਜੀ।
ਅੱਛਾ, ਭਰੋਸਾ ਕੀ ਦਿੱਤਾ ਪ੍ਰਸ਼ਾਸਨ ਨੇ ਫਿਰ ਹੁਣ, ਪੁਲਿਸ ਨੇ ਜਾਂ?
ਉਹਨਾਂ ਨੇ ਕਿਹਾ ਜੀ ਵੀ ਕੋਈ ਗੱਲ ਨਹੀਂ, ਵੀ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ, ਵੀ ਪਤਾ ਹੀ ਨਹੀਂ ਕਿੱਥੇ ਤੋਂ ਆਏ ਆ ਕਿੱਥੋਂ ਨਹੀਂ, ਤੇ ਉਹਨਾਂ ਨੂੰ ਅਸੀਂ ਇੱਥੋਂ ਭੇਜਾਂਗੇ ਜੀ।
ਹੂੰ।
ਕਰ ਰਹੇ ਆ ਜੀ।
ਨਹੀਂ ਨਹੀਂ, ਅਸੀਂ ਮਜ਼ਦੂਰਾਂ ਦਾ ਉਹ ਨਹੀਂ ਕਹਿੰਦੇ ਹੈ ਨਾ, ਜਿਹੜੇ ਮਜ਼ਦੂਰ ਜੀਰੀ ਲਾਉਣ ਆਉਂਦੇ ਆ ਜਾਂ ਕੰਮ ਕਰਨ ਆਉਂਦੇ ਆ, ਸਾਨੂੰ ਕੋਈ ਪਰੇਸ਼ਾਨੀ ਜੀ ਉਹਨਾਂ ਤੋਂ, ਕਿਉਂਕਿ ਅੱਗੇ ਵੀ ਆਉਂਦੇ ਨੇ ਉਹ ਮੋਟਰਾਂ ਤੇ ਬੈਠੇ ਨੇ, ਚਲੋ ਉਹਨਾਂ ਕੋਲ ਪ੍ਰੂਫ ਵੀ ਉਹਨਾਂ ਦੇ ਹੈਗੇ, ਪਰ ਜਿਨ੍ਹਾਂ ਕੋਲ ਕੋਈ ਪ੍ਰੂਫ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕਿੱਥੋਂ ਆਏ ਨੇ ਜੀ, ਨਾ ਦੱਸਦੇ ਨੇ ਇਹ।
ਜੀ। ਹੂੰ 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 ਹੂੰ। ਬਿਲਕੁਲ।
ਹਾਂ, ਪੁੱਛਣ ਤੇ ਵੀ ਨਹੀਂ ਦੱਸਦੇ ਵੀ ਕਿੱਥੋਂ ਆਏ ਆ, ਕੋਈ ਪ੍ਰੂਫ ਨਹੀਂ ਇਹਨਾਂ ਕੋਲ ਜੀ।
ਹੂੰ
ਹੁਣ ਵੀ ਅਸੀਂ ਇਹਨਾਂ ਨੂੰ ਕਿਹਾ, ਹੁਣ ਚਾਹੇ ਪੁੱਛ ਲਓ ਤੁਸੀਂ, ਪੁੱਛ ਲਓ ਜੀ ਵੀ ਕੋਈ ਪ੍ਰੂਫ ਇਹਨਾਂ ਕੋਲ ਹੋਵੇ।
ਇੱਕ ਨਾਬਾਲਗ ਬੱਚੀ ਦੀ ਪ੍ਰੈਗਨੈਂਟ ਹੋਣ ਦੀ ਗੱਲ ਵੀ ਸਾਹਮਣੇ ਆਈ ਸੀ, ਉਹ ਕੀ ਮਾਮਲਾ?
ਹਾਂਜੀ, ਪੰਦਰਾਂ ਸੋਲਾਂ ਸਾਲ ਦੀ ਬੱਚੀ ਸੀ, ਬਾਕੀ ਹੋਰ ਵੀ ਇੱਥੇ ਬੱਚੀਆਂ ਨੇ ਵਿਆਹ ਹੋਏ ਹੋਏ ਨੇ ਜੀ ਪੰਦਰਾਂ ਸੋਲਾਂ ਸਾਲ ਦੀਆਂ ਦੇ।
ਇਹਦੇ ਵਿੱਚ ਵੀ ਇਹ ਬਾਲ ਵਿਵਾਹ ਕਰਦੇ ਨੇ ਜੀ?
ਹਾਂਜੀ, ਬਾਲ ਵਿਵਾਹ ਕਰਦੇ ਨੇ ਜੀ। ਇੱਕ ਇੱਥੇ ਇਹਨਾਂ ਦਾ ਕੋਈ ਮਜ਼ਦੂਰ ਹੈ ਜੀ, ਉਹਨੂੰ ਟੀਬੀ ਦੀ ਬਿਮਾਰੀ ਹੈ ਜੀ, ਆਖਰੀ ਸਟੇਜ ਤੇ ਹੈ ਜੀ। ਪਹਿਲਾਂ ਉਹ ਦਵਾਈ ਲੈਣ ਵੀ ਜਾਂਦਾ ਰਿਹਾ, ਹੁਣ ਉਹ ਦਵਾਈ ਲੈਣ ਵੀ ਨਹੀਂ ਜਾਂਦਾ। ਜੇ ਕੱਲ੍ਹ ਨੂੰ ਇੱਥੇ ਪਿੰਡ 'ਚ ਬਿਮਾਰੀ ਫੈਲ ਗਈ, ਕੌਣ ਜ਼ਿੰਮੇਵਾਰ ਹੈ ਜੀ ਇਹਦਾ?
ਕੀ ਮੰਗ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਤਾਂ ਅਸੀਂ ਇਹ ਕਰਦੇ ਇਹਨਾਂ ਦਾ ਇੱਥੋਂ ਸਮਾਨ ਚੁਕਾਓ ਜੀ। ਹਾਂਜੀ।
ਕੋਈ ਚੋਰੀਆਂ ਚੂਰੀਆਂ ਵੀ ਹੁੰਦੀਆਂ ਪਿੰਡ ਦੇ ਵਿੱਚ?
ਚੋਰੀਆਂ ਵੀ ਹੁੰਦੀਆਂ ਨੇ, ਨਸ਼ੇ ਦੀ ਹਾਲਤ 'ਚ ਪਿੰਡ 'ਚ ਘੁੰਮਦੇ ਆ। ਇੱਥੇ ਪਹਿਲਾਂ ਇੱਕ ਦੋ ਚੋਰੀਆਂ ਵੀ ਹੋਈਆਂ, ਸਾਡੇ ਪਿੰਡੋਂ ਇੱਕ ਮੋਟਰਸਾਈਕਲ ਚੱਕਿਆ ਗਿਆ ਜੀ।
ਇੱਕ ਕਬਾੜੀ ਤੋਂ ਪੈਸੇ।
ਹਾਂ, ਕਬਾੜੀਆ ਲੁੱਟਿਆ ਗਿਆ ਜੀ, ਬਾਕੀ ਸਾਈਕਲ ਚੱਕਿਆ ਗਿਆ। ਸਾਈਕਲ ਵਾਲੇ ਤਾਂ ਆਮ ਹੀ ਨੇ ਜੀ, ਪਤਾ ਨਹੀਂ ਜਿੱਥੇ ਮਿਲ ਗਿਆ।
ਆਪਾਂ ਨੂੰ ਲੱਗਦਾ ਵੀ ਇਹਨਾਂ ਨਾਲੇ ਜੁੜੀਆਂ ਹੋਈਆਂ ਚੋਰੀਆਂ?
ਹਾਂਜੀ ਹਾਂ, ਇਹਨਾਂ ਨਾਲ ਜੁੜੀਆਂ ਹੋਈਆਂ। ਪਹਿਲਾਂ ਇਹਨਾਂ ਨੇ ਨਿਊਜ਼ ਤੇ ਦੱਸਿਆ ਜੀ ਵੀ ਅੱਗੇ ਝੁੰਗੀਆਂ ਨੇ ਉਹ ਚੋਰੀ ਕਰਦੇ ਆ, ਉਹ ਕਹਿੰਦੇ ਨੇ ਇਹ ਚੋਰੀ ਕਰਦੇ ਆ ਜੀ। ਹਾਂਜੀ।
ਹੁਣ ਇੱਕ ਹਫ਼ਤੇ ਦਾ ਤੁਸੀਂ ਅਲਟੀਮੇਟਮ ਦਿੱਤਾ ਜੀ, ਜੇ ਉਸ ਦੌਰਾਨ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਅੱਗੇ ਕੀ ਸਟੈਪ ਹੋਊਗਾ?
ਹਾਂਜੀ। ਅਸੀਂ ਪ੍ਰਸ਼ਾਸਨ ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ ਜੀ ਤੇ ਕਾਰਵਾਈ ਜ਼ਰੂਰ ਹੋਊ ਇਹਨਾਂ ਤੇ। ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ ਉਹ।
ਅ, ਮੇਰਾ ਨਾਮ ਰਜਵੰਤ ਸਿੰਘ ਜੀ, ਮੈਂ ਮੈਂਬਰ ਪੰਚਾਇਤ ਹਾਂ ਜੀ।
ਕੀ ਕਾਰਨ, ਕੀ ਇਸ਼ੂ?
ਇਹ ਦੇਖੋ ਜੀ, ਅ, ਦੇਖੋ ਇੱਕ ਤਾਂ ਤੁਹਾਨੂੰ ਦੱਸ ਦਿੱਤਾ ਵੀ ਯਾਨੀ ਕਿ ਵੀ ਇਹ ਗਰਾਊਂਡ ਦੇ ਨੇੜੇ ਯਾਨੀ ਕਿ ਜਿਹੜਾ ਪੁਲ ਹੈ, ਉੱਥੇ ਜਾ ਕੇ ਗਾਂਜਾ ਪੀ ਕੇ, ਯਾਨੀ ਕਿ ਸ਼ਰਾਬ ਪੀ ਕੇ ਬਹਿੰਦੇ ਨੇ। ਸਾਡੇ ਪਿੰਡ ਦੀਆਂ ਜੋ ਲੇਡੀਜ਼ ਘੁੰਮਣ ਵਗੈਰਾ ਆਉਂਦੀਆਂ ਸੀਗੀਆਂ, ਉਹ ਹਟ ਗਈਆਂ ਆਉਣ ਤੇ। ਦੂਜਾ ਗਰਾਊਂਡ ਦੇ ਵਿੱਚ ਗੰਦ, ਤੀਜਾ ਲੁੱਟਾਂ ਖੋਹਾਂ ਵਧੀਆਂ ਹੋਈਆਂ ਨੇ। ਚੌਥੀ ਗੱਲ ਜਿਹੜੀ ਮੇਨ ਹੈ ਵੀ ਇਹਨਾਂ ਦਾ ਕੋਈ ਪ੍ਰੂਫ, ਕੋਈ ਸ਼ਨਾਖਤ ਨਹੀਂ ਹੈਗੀ ਵੀ ਇਹ ਕਿੱਥੋਂ ਆਏ ਨੇ, ਪਿੱਛੇ ਕਿੱਥੋਂ ਆਏ ਨੇ, ਕਿਉਂਕਿ ਇੱਥੇ ਦਾ ਆਧਾਰ ਕਾਰਡ ਤਾਂ ਛੱਡੋ, ਇਹਨਾਂ ਦਾ ਪਿਛਲਾ ਵੀ ਆਧਾਰ ਕਾਰਡ ਨਹੀਂ ਕੋਈ ਹੈਗਾ ਜੀ।
ਇਹ ਕੰਮ ਹੋ
ਐਕਚੁਅਲੀ ਸਾਡੇ ਬਾਰਾਂ ਸਾਲ ਬਾਅਦ ਪੰਚਾਇਤ ਦੀ ਚੋਣ ਹੋਈ ਹੈ ਜੀ। ਦੂਸਰੀ ਗੱਲ, ਸਾਡੇ ਕੋਲੇ ਨੋਟਸ ਵਿੱਚ ਆਈ ਸੀ ਗੱਲ ਹੈਲਥ ਸੈਂਟਰ ਤੋਂ, ਸਾਡੇ ਮੈਡਮ ਸੁਨੀਤਾ ਜੀ ਨੇ, ਉਹਨਾਂ ਦੀ ਕਾਲ ਆਈ ਕਿ ਇਹ ਨਾ ਤਾਂ ਇਹ ਕੋਈ ਟੀਕੇ ਵਗੈਰਾ ਲਾਉਣ ਵਾਸਤੇ ਇਹਨਾਂ ਨੂੰ ਕਹਿੰਦੇ ਆ ਜਾਂਦੇ ਆ, ਤੇ ਨਾ ਕੋਈ ਹੋਰ ਆ, ਨਾ ਕੋਈ ਪ੍ਰੂਫ। ਜੇ ਕੋਈ ਪ੍ਰੂਫ ਇਹਨਾਂ ਦੇ ਕੋਈ ਲੇਡੀਜ਼ ਪ੍ਰੈਗਨੈਂਟ ਸੀ ਸਾਢੇ ਪੰਦਰਾਂ ਸਾਲ ਦੀ, ਤੇ ਉਹਨਾਂ ਨੇ ਆਧਾਰ ਕਾਰਡ ਮੰਗਿਆ ਤੇ ਸਾਨੂੰ ਕਿਹਾ ਵੀ ਉਹ ਵੀ ਇੱਦਾਂ ਵੀ ਉਹ ਲੇਡੀਜ਼ ਬੱਚੀ ਆ, ਉਹਦੀ ਉਮਰ ਹੈ, ਵੀ ਆਪਾਂ ਨੂੰ ਕੱਲ੍ਹ ਨੂੰ ਦਿੱਕਤ ਆ ਸਕਦੀ ਹੈ। ਅਸੀਂ ਇਹਨਾਂ ਕੋਲ ਆ ਕੇ ਮਿਲੇ ਤਾਂ ਸਾਨੂੰ ਕਹਿੰਦੇ ਵੀ ਤੁਹਾਨੂੰ ਸਾਡੀ ਕੁੜੀ ਦੀ ਉਮਰ ਵੱਧ ਹੈ, ਤੁਹਾਨੂੰ ਆਧਾਰ ਕਾਰਡ ਦਿਖਾ ਦਿੰਦੇ ਹਾਂ। ਅਸੀਂ ਕਿਹਾ ਦਿਖਾ ਦਿਓ। ਸ਼ਾਮ ਨੂੰ ਸਾਨੂੰ ਆਧਾਰ ਕਾਰਡ ਦਿਖਾ ਤਾਂ ਉੱਨੀ ਸਾਲ ਦੀ।
ਕੀ ਇਦਾਂ ਦਾ ਸ਼ੱਕ ਹੈ ਕਿ ਇੱਕ ਇੰਡੀਅਨ ਵੀ ਨਾ ਹੋਣ ਇਹਨਾਂ 'ਚ ਕੋਈ?
ਹਾਂਜੀ, ਉਹੀ ਤਾਂ ਗੱਲ ਹੈ, ਜਦੋਂ ਪਿਛਲਾ ਆਧਾਰ ਕਾਰਡ ਵੀ ਨਹੀਂ ਹੈਗਾ, ਉਰੇ ਦਾ ਵੀ ਨਹੀਂ ਹੈਗਾ, ਹੋ ਸਕਦਾ ਬਾਹਰੋਂ ਹੋਣ, ਹੋ ਸਕਦਾ ਇੰਡੀਆ ਦੀ ਸਟੇਟ ਦੇ ਕਿਸੇ ਦੇ ਨਾ ਹੋਣ ਇਹ।
ਤੇ ਹੁਣ ਕਿਸ ਲੈਵਲ ਦੀ ਜਾਂਚ ਦੀ ਮੰਗ ਕਰਦੇ ਹੋ?
ਅਸੀਂ ਦੇਖੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਵੀ ਭਾਈ ਇਹਨਾਂ ਦੀ ਪੜਤਾਲ ਕਰਕੇ, ਕਿਉਂਕਿ ਦੇਖੋ ਇੱਕ ਤਾਂ ਅ, ਨਜਾਇਜ਼ ਬੈਠੇ ਨੇ ਸਰਕਾਰੀ ਜਗ੍ਹਾ 'ਚ, ਜਿਹੜੇ ਮਹਿਕਮੇ ਦੀ ਜਗ੍ਹਾ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਭਾਈ ਤੁਹਾਡੀ ਜਗ੍ਹਾ ਇਹਨੂੰ ਵਿਹਲੀ ਕਰੋ।
ਅੱਛਾ ਰਜਵੰਤ ਜੀ,
ਕੰਮ ਤੇ ਦੇਖੋ ਕੋਈ ਅਸਰ ਨਹੀਂ, ਕਿਉਂਕਿ ਜਿਨ੍ਹਾਂ ਨੇ ਕੰਮ ਤੇ ਕਰਨਾ ਉਹ ਤਾਂ ਕਿਸਾਨਾਂ ਨਾਲ ਆਲਰੇਡੀ ਜੁੜੇ ਹੋਏ ਨੇ।
ਅੱਛਾ।
ਉਹ ਤਾਂ ਆਲਰੇਡੀ ਹੁਣ ਆ ਰਹੇ ਨੇ, ਖੇਤੀ ਕਰਦੇ ਨੇ ਉਰੇ, ਯਾਨੀ ਕਿ ਜਾਂ ਝੋਨਾ ਵਗੈਰਾ, ਗੰਨੇ ਵਗੈਰਾ, ਉਦੋਂ ਆਉਂਦੇ ਨੇ, ਉਹ ਸੀਜ਼ਨ ਸੀਜ਼ਨ ਜਾ ਕੇ ਆਪਣਾ ਕੰਮ ਕਰਕੇ ਵਾਪਸ ਮੁੜ ਜਾਂਦੇ ਨੇ ਜੀ, ਤੇ ਉਹਨਾਂ ਦੇ ਪ੍ਰੂਫ ਬਕਾਇਦਾ ਤੌਰ ਤੇ ਕਿਸਾਨਾਂ ਕੋਲ ਹੈਗੇ ਨੇ ਜੀ।
ਹੈਗੇ ਨੇ।
ਦਿੱਕਤ ਸਾਨੂੰ ਐਂ ਜੀ, ਦੇਖੋ ਸਾਡਾ ਸ਼ਾਮ ਨੂੰ ਪੰਜ ਵਜੇ ਦਾ ਟਾਈਮ ਹੋ ਜਾਂਦਾ, ਜਦੋਂ ਅਸੀਂ ਗਰਾਊਂਡ 'ਚ ਵੜਦੇ ਹਾਂ ਸਾਨੂੰ ਆਉਂਦੀ ਸਾਰ ਟੋਇਲਟ ਪਈ ਹੁੰਦੀ ਆ। ਅਸੀਂ ਹੁਣ ਦੱਸੋ ਪਹਿਲਾਂ ਉੱਥੇ ਖੇਲੀਏ ਕਿ ਟੋਇਲਟ ਚੱਕੀਏ? ਅਤੇ ਕੋਈ ਵੀ ਅਸੀਂ ਵਹੀਕਲ ਖੜ੍ਹਾਉਂਦੇ ਹਾਂ, ਸਾਈਕਲ ਜਾਂ ਮੋਟਰਸਾਈਕਲ, ਉਹਨਾਂ ਦੀ ਹਵਾ ਕੱਢ ਕੇ ਭੱਜ ਜਾਂਦੇ ਨੇ। ਅਤੇ ਪਿੰਡੋਂ ਜਿਹੜੇ ਨੌਜਵਾਨ ਜਿਹੜੇ ਛੋਟੇ ਆਉਂਦੇ ਅਤੇ ਆਪਣੇ ਬੱਚੇ ਆਉਂਦੇ ਸੀ, ਉਹ ਵੀ ਦੇਖ ਲਓ ਆਉਣ ਤੋਂ ਹਟ ਗਏ। ਉਹ ਕਹਿੰਦੇ ਵੀ ਅਸੀਂ ਭੇਜਣੇ ਨਹੀਂ ਹੈਗੇ, ਵੀ ਉੱਥੇ ਨਸ਼ਾ ਵੀ ਇੱਦਾਂ ਭਈਏ ਫਿਰਦੇ ਨੇ, ਵੀ ਸਾਡੇ ਬੱਚਿਆਂ ਨੂੰ ਕੁੱਟਦੇ ਨੇ। ਅਤੇ ਸਗੋਂ ਸਾਡੇ ਵੀ ਘਰ ਦੇ ਰੋਕਦੇ ਨੇ ਵੀ ਤੁਸੀਂ ਜਾਣਾ ਨਹੀਂ ਹੈਗਾ। ਹੁਣ ਦੱਸੋ ਇਹਨਾਂ ਦਾ ਕੀ ਹੱਲ ਹੈ? ਚਲੋ ਉੱਥੇ ਖੇਲੀ ਜਾਣਗੇ, ਅਸੀਂ ਕਿਹਾ ਕੋਈ ਇਤਰਾਜ਼ ਨਹੀਂ, ਖੇਲੋ ਤੁਸੀਂ। ਜਦੋਂ ਅਸੀਂ ਅਗਲੇ ਦਿਨ ਆਉਣਾ ਸਾਨੂੰ ਕੋਈ ਬਾਲ ਨਹੀਂ ਮਿਲਣੀ। ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ, ਚਾਬੀਆਂ ਇਹਨਾਂ ਨੂੰ ਪਤਾ ਲੱਗ ਗਈਆਂ ਵੀ ਕਿੱਥੇ ਪਈਆਂ ਨੇ, ਚਾਬੀਆਂ ਲੈ ਗਏ ਇਹ। ਅਤੇ ਦੇਖ ਲਓ ਕੁਛ ਨਹੀਂ, ਕੋਈ ਚੀਜ਼ ਨਹੀਂ ਰਹਿਣ ਦਿੰਦੇ। ਅਸੀਂ ਦਰਜਨ ਬੋਲਾਂ ਦੀ ਹੁਣ ਤੱਕ ਮੰਗਵਾ ਚੁੱਕੇ ਹੋਊਂਗੇ।